ਸੀਵਰੇਜ ਦੀ ਸਮੱਸਿਆ ਦੇ ਹੱਲ ਲਈ ਸ਼ਹਿਰ ਵਾਸੀਆਂ ਦਾ ਕਿਸਾਨਾਂ ਨੇ ਕੀਤਾ ਸਮਰਥਨ। ਅੱਜ ਸਵੇਰੇ ਕਰੀਬ ਗਿਆਰਾਂ ਵਜੇ ਜਾਣਕਾਰੀ ਦਿੰਦਿਆਂ ਪੰਜਾਬ ਕਿਸਾਨ ਯੂਨੀਅਨ ਦੇ ਸੂਬਾ ਆਗੂ ਰੁਲਦੂ ਸਿੰਘ ਮਾਨਸਾ ਨੇ ਕਿਹਾ ਕਿ ਮਾਨਸਾ ਸ਼ਹਿਰ ਵਿੱਚ ਸੀਵਰੇਜ ਦੀ ਸਮੱਸਿਆ ਸ਼ਹਿਰ ਦੇ ਲੋਕਾਂ ਲਈ ਵੱਡੀ ਸਿਰਦਰਦੀ ਬਣੀ ਹੋਈ ਹੈ ਅਤੇ ਸੀਵਰੇਜ ਦੇ ਗੰਦੇ ਪਾਣੀ ਵਿੱਚੋਂ ਲੰਘਣ ਕਾਰਨ ਬੱਚੇ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਉਹਨਾਂ ਕਿਹਾ ਕਿ ਪਿਛਲੇ ਇੱਕ ਮਹੀਨੇ ਤੋਂ ਕੌਂਸਲਰ ਬੱਸ ਸਟੈਂਡ ਚੌਂਕ ਵਿਖੇ ਕਾਲੇ ਕੱਪੜੇ ਪਾ ਜ਼ਿਲ੍ਹਾ ਪ੍ਰਸ਼ਾਸਨ ਅਤੇ ਸੀਵਰੇਜ ਬੋਰਡ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਹਨ। ਉਹਨਾਂ ਕਿਹਾ ਕਿ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਸੀਵਰੇਜ ਦੀ ਸਮੱਸਿਆ ਦੇ ਹੱਲ ਲਈ ਕੌਂਸਲਰਾਂ ਦਾ ਸਮਰਥਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਜੇਕਰ ਆਉਣ ਵਾਲੇ ਦਿਨਾਂ ਵਿੱਚ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਨਾ ਕੀਤਾ ਤਾਂ ਸਮੂਹ ਜਥੇਬੰਦੀਆਂ ਵੱਲੋਂ ਕੌਂਸਲਰਾਂ ਨਾਲ ਮਿਲ ਕੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਮਸਲਾ ਇਹਦਾ ਹੈਗਾ ਜਿਹੜੇ ਮਾਨਸਾ ਸ਼ਹਿਰ ਦਾ ਸੀਵਰੇਜ ਦਾ ਬਹੁਤ ਜੇ ਕਹਿ ਦਈਏ ਬੁਰਾ ਹਾਲ ਹੈਗਾ। ਹਰ ਇੱਕ ਵਾਰਡ ਦੇ ਵਿੱਚ ਗਲੀਆਂ ਦੇ ਵਿੱਚ ਪਾਣੀ ਖੜ੍ਹਾ ਹੈ। ਜਿਵੇਂ ਕਹਿ ਦਈਏ ਆਪਣਾ ਵਾਟਰ ਵਰਕਸ ਰੋਡ ਮੇਨ ਸ਼ਹਿਰ ਹੈਗਾ, ਜੇ ਉਹ ਥਾਣੇ ਦੇ ਲਵੇ ਜਾਈਏ ਉੱਥੇ ਘੱਟੋ ਘੱਟ ਰੋਜ਼ਾਨਾ ਫੁੱਟ ਫੁੱਟ ਪਾਣੀ ਹੁੰਦਾ ਹੈਗਾ। ਉਸ ਵਾਸਤੇ ਸਾਡੇ ਐਮਸੀਆਂ ਨੇ ਕੁਝ ਰਲ ਕੇ ਸੰਘਰਸ਼ ਸ਼ੁਰੂ ਕੀਤਾ ਸੀਗਾ। ਉਦੋਂ ਬਾਅਦ ਜਨਤਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਸਾਰੀਆਂ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੋ ਗਈਆਂ। ਉਸ ਚਿਰ ਇੱਕ ਮਹੀਨਾ ਇਹ ਇਕੱਲੇ ਬੈਠੇ ਸੀਗੇ, ਇੱਕ ਇੱਕ ਬੰਦਾ ਦੂਜੀਆਂ ਜਥੇਬੰਦੀਆਂ ਦੀ, ਪਰ ਅਸੀਂ ਇੱਕ ਮੀਟਿੰਗ ਕਰਕੇ ਫੈਸਲਾ ਕਰ ਲਿਆ ਵੀ ਇੱਕ ਜਥੇਬੰਦੀ ਇੱਕ ਦਿਨ ਬੈਠਿਆ ਕਰੂਗੀ। ਜਿਵੇਂ ਅੱਜ ਪੰਜਾਬ ਕਿਸਾਨ ਯੂਨੀਅਨ ਦੀ ਵਾਰੀ ਹੈ ਤੇ ਦੋ ਦਿਨ ਦੀ ਅਸੀਂ ਛੁੱਟੀ ਕਰਿਆ ਕਰਾਂਗੇ, ਵਾਰ ਦੀ ਤੇ ਐਤਵਾਰ ਦੀ, ਤੇ ਦੂਜੀਆਂ ਜਥੇਬੰਦੀਆਂ ਬਾਕੀ ਦੇ ਲਿਖਾਏ ਨੇ ਉਹ ਗਿਆਰਾਂ ਵਜੇ ਬੈਠਿਆ ਕਰਨਗੇ ਸਾਡੇ ਰੋਜ਼, ਤੇ ਜਿਹੜੇ ਹੋਰ ਆ ਕੇ ਫਾਲਤੂ ਆਪਦਾ ਡਿਊਟੀ ਲਾਉਣਗੇ ਤਾਂ ਉਹਨਾਂ ਵੀ ਲੋਕਾਂ ਦਾ ਧੰਨਵਾਦ ਹੈ ਤੇ ਪ੍ਰੈਸ ਦਾ ਵੀ ਧੰਨਵਾਦ ਕਰਦੇ ਆ ਜਿਹੜੇ ਰੋਜ਼ਾਨਾ ਸਾਡਾ ਪ੍ਰੈਸ ਦੇ। ਇਹ ਸੰਘਰਸ਼ ਓਨਾ ਚਿਰ ਜਾਰੀ ਰਹੂਗਾ ਜਿੰਨਾ ਚਿਰ ਪਾਣੀ ਦਾ ਪ੍ਰਬੰਧ ਨਹੀਂ ਹੁੰਦਾ, ਚਾਹੇ ਇਸ ਪਾਣੀ ਨੂੰ ਥਰਮਲ ਪਲਾਂਟ ਨਹੀਂ ਕੱਢਣ, ਚਾਹੇ ਇਹਨੂੰ ਇੱਧਰ ਮਤਲਬ ਜਿਹੜਾ ਬੁਢਲਾਡੇ ਕੋਲ ਦੀ ਨਾਲਾ ਹੈ ਉਹ ਉੱਧਰ ਕੱਢਣ, ਜਿੰਨਾ ਚਿਰ ਉਹ ਕੰਮ ਨਹੀਂ ਚੱਲਦਾ ਓਨਾ ਚਿਰ ਇਹ ਸੰਘਰਸ਼ ਜਾਰੀ ਰਹੂ।
ਪ੍ਰਧਾਨ ਜੀ, ਇੱਕ ਸੈਂਤੀ ਕਰੋੜ ਦਾ ਮਤਾ ਵੀ ਪਾਸ ਕੀਤਾ ਗਿਆ ਹੈਗਾ ਨਗਰ ਕੌਂਸਲ ਵੱਲੋਂ ਵੀ ਸ਼ਹਿਰ ਦਾ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਆ ਉਹ ਚੌ ਸਰਹਿੰਦ ਚੌ ਦੇ ਵਿੱਚ ਲਿਜਾਇਆ ਜਾਵੇਗਾ। ਕੀ ਲੱਗਦਾ ਵੀ ਉਹਦਾ ਆਉਣ ਵਾਲੇ ਦਿਨਾਂ ਵਿੱਚ ਉਹਦਾ ਹੱਲ ਹੋਊ?
ਨਹੀਂ, ਇੱਕ ਪਿੱਛੇ ਬਿਆਨ ਆ ਜਦੋਂ ਪਹਿਲਾਂ ਸਾਡੇ ਕੋਲ ਸ਼ਹਿਰ ਨਿਵਾਸੀ ਲੋਕਾਂ ਨੇ ਇੱਕ ਧਰਨਾ ਚਲਾਇਆ ਸੀ, ਇੱਕ ਬਿਆਨ ਲਿਖਿਆ ਸੀ ਪੰਜਾਬੀ ਟ੍ਰਿਬਿਊਨ 'ਚ ਵੀ ਚੁਤਾਲੀ ਕਰੋੜ ਰੁਪਈਆ ਅਸੀਂ ਮਤਲਬ ਮਨਜ਼ੂਰ ਕਰਤਾ ਪੰਜਾਬ ਸਰਕਾਰ ਨੇ, ਪਰ ਉਹ ਜਿਹੜੀ ਸੀ ਮੈਂ ਉਹਦੀ ਪੱਕੀ ਪੜਤਾਲ ਕਰੀ, ਉਹ ਜਿਹੜਾ ਗਾਹਾਂ ਵਾਲਾ ਬਜਟ ਹੈ ਆਊਗਾ ਅਪ੍ਰੈਲ ਦੇ ਵਿੱਚ, ਉਹਦੇ ਵਿੱਚ ਉਹ ਪਾਸ ਹੋਊਗਾ, ਫੇਰ ਆਊਗਾ। ਚੰਗੀ ਗੱਲ ਆ, ਸਾਡੇ ਜਿਹੜੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਨੇ, ਐਮਸੀਆਂ ਨੇ ਮਤਾ ਪਾ ਕੇ ਤੋਰਿਆ ਵੀ ਸਾਨੂੰ ਇੰਨੇ ਪੈਸੇ ਦੀ ਲੋੜ ਹੈ, ਉਹ ਚੰਗੀ ਗੱਲ ਹੈਗੀ, ਵਧੀਆ ਗੱਲ ਹੈ ਸ਼ਹਿਰ ਵਾਸਤੇ, ਅਗਾਂਹ ਵਧੂ ਕਦਮ ਹੈ।